ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਇੰਡੀਆ ਰਹਿ ਰਹੇ ਹੋ, ਪਾਕਿਸਤਾਨ ਰਹਿ ਰਹੇ ਹੋ ਜਾਂ ਦੂਸਰੇ ਦੇਸ਼ਾਂ 'ਚ ਰਹਿ ਰਹੇ ਹੋ, ਨਜ਼ਾਰੇ ਲੈਂਦੇ ਹੋਗੇ, ਲੈਣੇ ਵੀ ਚਾਹੀਦੇ ਵੇ। ਲਾਈਫ ਦਾ ਕੀ ਇਤਬਾਰ ਹੈ, ਕਦੋਂ ਧੋਖਾ ਦੇ ਜਾਵੇ। ਅੱਜ ਕੱਲ੍ਹ ਤਾਂ ਵੈਸੇ ਹੀ ਕੈਨੇਡਾ ਦੇ ਬੜੇ ਬੁਰੇ ਹਾਲਾਤ ਜਾ ਰਹੇ ਵੇ। ਰੋਜ਼ ਜਦੋਂ ਵੀ ਕੋਈ ਨਿਊਜ਼ ਦੇਖੀ ਦੀ ਹੈ, ਕਿਤੇ ਵਿਚਾਰੀ ਕਿਸੇ ਕੁੜੀ ਦੀ ਮੌਤ ਹੋ ਗਈ, ਕਿਸੇ ਮੁੰਡੇ ਦੀ ਮੌਤ ਹੋ ਗਈ, ਕਿਸੇ ਨੂੰ ਹਾਰਟ ਅਟੈਕ ਹੋ ਗਿਆ, ਕਿਸੇ ਨੂੰ ਐਕਸੀਡੈਂਟ ਹੋ ਗਿਆ, ਕੋਈ ਡੁੱਬ ਕੇ ਮਰ ਗਿਆ। ਕਿੱਡੀ ਮਾੜੀ ਖਬਰ ਹੁੰਦੀ ਹੈ ਜਦੋਂ ਬੰਦਾ ਪੜ੍ਹਦਾ, ਦੇਖਦਾ। ਘਰੋਂ ਵਿਚਾਰੇ ਮਾਂ ਪਿਓ ਉਮੀਦਾਂ ਨਾਲ ਬੱਚੇ ਨੂੰ ਭੇਜਦੇ ਵੇ, ਚਲੋ ਜੀ ਸਾਡੇ ਘਰ ਦੀ ਗਰੀਬੀ ਨਿਕਲ ਜੇਗੀ, ਬੱਚੇ ਦਾ ਵੀ ਸ਼ੌਂਕ ਪੂਰਾ ਹੋ ਜਾਏਗਾ। ਕਿਸੇ ਨੂੰ ਥੋੜ੍ਹੀ ਪਤਾ ਹੁੰਦਾ ਵੀ ਮੌਤ ਕਿੱਥੇ ਆਦਮੀ ਨੂੰ ਖਿੱਚ ਕੇ ਲੈ ਜਾਂਦੀ। ਪਹਿਲਾਂ ਵੀ ਲੋਕ ਜਾਂਦੇ ਸੀ ਕੈਨੇਡਾ ਬਾਰੇ, ਕਦੀ ਇਹੋ ਜਿਹੀ ਖਬਰ ਨਹੀਂ ਸੀ ਆਉਂਦੀ। ਇਹ ਦੋ ਤਿੰਨਾਂ ਸਾਲਾਂ ਤੋਂ ਪਤਾ ਨਹੀਂ ਕੀ ਹਾਲਾਤ ਵਿਗੜੇ ਜਾਂ ਕੀ ਹੋਇਆ, ਇੰਨੀਆਂ ਭੈੜੀਆਂ ਭੈੜੀਆਂ ਖਬਰਾਂ ਆਉਂਦੀਆਂ, ਬੰਦੇ ਦਾ ਮੂਡ ਖਰਾਬ ਹੋ ਜਾਂਦਾ ਹੈਗਾ। ਹੁਣ ਇੱਕ ਨਵੀਂ ਨਿਊਜ਼ ਆ ਰਹੀ ਹੈ, ਜਿਨ੍ਹਾਂ ਨੇ ਸਟੱਡੀ ਕਰਨ ਜਾਣਾ ਕੈਨੇਡਾ ਵਾਸਤੇ, ਉਹ ਕਹਿੰਦੇ ਤੁਸੀਂ ਸਟੱਡੀ ਕਰਨ 'ਤੇ ਬੇਸ਼ੱਕ ਸਾਡੇ ਮੁਲਕ ਜਾਓ, ਪਰ ਤੁਸੀਂ ਪੀ ਆਰ ਨਹੀਂ ਲੈ ਸਕਦੇ। ਪੀ ਆਰ ਤਕਰੀਬਨ ਇਹਨਾਂ ਨੇ ਬੰਦ ਕਰ ਦਿੱਤੀ ਹੈ। ਹੁਣ ਜਿਹੜਾ ਇੰਨੇ ਪੈਸੇ ਉੱਥੇ ਲਗਾ ਕੇ ਜਾਏਗਾ, ਤੀਹ ਪੈਂਤੀ ਲੱਖ ਰੁਪਇਆ ਲਗਾ ਕੇ ਉੱਥੇ ਜਾਏਗਾ, ਦੋ ਤਿੰਨ ਸਾਲ ਫੀਸਾਂ ਭਰੇਗਾ ਅਤੇ ਵੀਹ ਪੱਚੀ ਘੰਟੇ ਕੰਮ ਕਰੇਗਾ ਅਤੇ ਪੱਲੇ ਫਿਰ ਕੁਛ ਨਹੀਂ ਪੈਣਾ। ਜ਼ਿੰਦਗੀ ਤਾਂ ਉੱਥੇ ਭਈਆਂ ਵਾਲੀ ਬਿਤਾਉਣੀ ਪੈਣੀ ਹੈ। ਜਦੋਂ ਪਾਰਟ ਟਾਈਮ ਕੰਮ ਕਰਨਾ, ਉਹ ਭਈਆਂ ਵਾਲੀ ਜ਼ਿੰਦਗੀ ਹੈ। ਸਟੱਡੀ ਪੂਰੀ ਕਰਨੀ ਹੈ, ਰਿਹਾਇਸ਼ ਵੀ ਮਾੜੀ ਮਿਲਣੀ ਹੈ, ਸ਼ੇਅਰਿੰਗ 'ਚ ਰਹਿਣਾ ਪੈਣਾ ਹੈ। ਉਹ ਤਾਂ ਜਦੋਂ ਬੰਦੇ ਦਾ ਪੀ ਆਰ ਮਿਲ ਜਾਂਦੀ ਹੈ, ਤਕਰੀਬਨ ਦੋ ਤਿੰਨ ਚਾਰ ਸਾਲ ਰਹਿੰਦੇ ਹੋ ਜਾਂਦੇ ਵੇ, ਫਿਰ ਉਹਨੂੰ ਮਾੜੀ ਮੋਟੀ ਹੋਸ਼ ਆਉਂਦੀ ਵੀ ਕਿਹੜਾ ਕਾਰੋਬਾਰ ਕੀਤਾ ਜਾਵੇ ਅਤੇ ਕਿਵੇਂ ਪੈਸੇ ਕਮਾਉਣੇ। ਨਵੇਂ ਨਵੇਂ ਤਾਂ ਦੋਸਤੋ ਕਿਸੇ ਵੀ ਤੁਸੀਂ ਕੰਟਰੀ ਚਲੇ ਜਾਓ, ਇਹ ਸੋਚ ਲਓ ਸਾਲ ਤੋਂ ਲੈ ਕੇ ਦੋ ਸਾਲ ਤੁਹਾਨੂੰ ਭਈਏ ਬਣਨਾ ਹੀ ਪੈਣਾ ਹੈਗਾ। ਹਾਂ, ਤੁਹਾਡਾ ਆਪਣਾ ਕੋਈ ਕਾਰੋਬਾਰ ਹੈ ਕਿਸੇ ਰਿਸ਼ਤੇਦਾਰ ਦਾ, ਜਾਂ ਤੁਹਾਡੀ ਕੋਈ ਕਿਸਮਤ ਚੰਗੀ ਹੈ ਕਿ ਤੁਹਾਨੂੰ ਕੋਈ ਜੋਬ ਅੱਛੀ ਮਿਲ ਗਈ। ਬਾਕੀ ਲੇਬਰ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਜਿਹੜੀ ਵੀ ਮਿਲਣੀ ਉਹ ਕੰਮ ਭਈਆਂ ਨੇ ਹੋਣਾ, ਪਤਾ ਨਹੀਂ ਕਿਹੜੀ ਡਿਊਟੀ ਮਿਲਣੀ ਹੈ। ਕਈ ਲੋਕ ਦੋ ਦੋ ਕੰਮ ਕਰਦੇ ਵੇ, ਦੋ ਦੋ ਸ਼ਿਫਟਾਂ ਲਾਉਂਦੇ ਵੇ, ਨਾ ਸਟੱਡੀ ਪੂਰੀ ਕਰਨੀ, ਨਾ ਨੀਂਦ ਪੂਰੀ ਹੁੰਦੀ ਹੈ। ਅਤੇ ਘਰਾਂ ਦੀ ਵੀ ਰਿਹਾਇਸ਼ ਇਹੋ ਜਿਹੀ ਹੈ, ਜਦੋਂ ਸ਼ੇਅਰਿੰਗ ਵਿੱਚ ਰਹਿਣਾ ਨਾ ਤਾਂ ਪੂਰੀ ਤਰ੍ਹਾਂ ਤੁਹਾਨੂੰ ਆਰਾਮ ਨਹੀਂ ਮਿਲਦਾ। ਕਿਸੇ ਦੀ ਡਿਊਟੀ ਰਾਤ ਦੀ ਹੈ, ਕਿਸੇ ਦੀ ਦਿਨ ਦੀ ਹੈ, ਕੋਈ ਦੁਪਹਿਰੀ ਜਾ ਰਿਹਾ, ਪਤਾ ਕੋਈ ਨਹੀਂ ਤੁਸੀਂ ਕਦੋਂ ਸੌਣਾ, ਉਹਨੇ ਕਦੋਂ ਆਉਣਾ। ਉਹ ਵੀਕਐਂਡ 'ਤੇ ਤੁਹਾਨੂੰ ਕਿਤੇ ਬੇਸ਼ੱਕ ਮੌਕਾ ਮਿਲ ਜੇ, ਉਹ ਵੀ ਅੱਜ ਕੱਲ੍ਹ ਲੋਕ ਵੀ ਵੀਕਐਂਡ 'ਤੇ ਵੀ ਕੰਮ ਕਰਦੇ ਨੇ। ਜੇ ਕੰਮ ਨਾ ਕਰਨ ਤਾਂ ਖਰਚੇ ਨਹੀਂ ਪੂਰੇ ਹੁੰਦੇ। ਇਹ ਵੱਖਰੀ ਗੱਲ ਵੀ ਸਟੂਡੈਂਟਾਂ ਨੂੰ ਫੁੱਲ ਟਾਈਮ ਕੰਮ ਕਰਨ ਦੀ ਇਜਾਜ਼ਤ ਨਹੀਂ ਹੁੰਦੀ, ਲੇਕਿਨ ਫਿਰ ਵੀ ਥੋੜ੍ਹਾ ਬਹੁਤ ਲੀਗਲ ਕਰ ਲੈਂਦੇ ਅਤੇ ਬਾਕੀ ਇਲੀਗਲ ਕਰ ਲੈਂਦੇ ਵੇ। ਖੈਰ, ਨਿਰਾਸ਼ ਹੋਣ ਦੀ ਲੋੜ ਨਹੀਂ। ਅਗਰ ਸਟੱਡੀ ਵੀਜ਼ੇ ਤੋਂ ਬਾਅਦ ਤੁਹਾਨੂੰ ਪੀ ਆਰ ਨਹੀਂ ਮਿਲਦੀ ਇੰਗਲੈਂਡ ਵਿੱਚ ਜਾਂ ਕੈਨੇਡਾ ਵਿੱਚ, ਤਾਂ ਦੋਸਤੋ ਯੂਰਪ 'ਚ ਵੀ ਹੋਰ ਬੜੇ ਮੁਲਕ ਹੈ। ਜਰਮਨੀ ਸਟੱਡੀ ਤੋਂ ਬਾਅਦ ਤੁਹਾਨੂੰ ਪੀ ਆਰ ਮਿਲ ਜਾਂਦੀ ਹੈ, ਨਾਰਵੇ 'ਚ ਪੀ ਆਰ ਮਿਲ ਜਾਂਦੀ ਹੈ, ਫਿਨਲੈਂਡ 'ਚ ਪੀ ਆਰ ਮਿਲ ਜਾਂਦੀ ਹੈ, ਡੈਨਮਾਰਕ ਜਾ ਰਹੇ ਲੋਕ, ਬੈਲਜੀਅਮ ਜਾ ਰਹੇ ਵੇ, ਹਰ ਥਾਂ 'ਤੇ ਚਾਂਸ ਹੁੰਦੇ ਵੇ। ਉਹਨਾਂ ਮੁਲਕਾਂ 'ਚ ਚਾਂਸ ਘੱਟ ਹੁੰਦੇ ਵੇ ਜਿੱਥੇ ਆਪਣੇ ਲੋਕ ਬਹੁਤ ਜ਼ਿਆਦਾ ਚਲੇ ਜਾਣ। ਇੰਗਲੈਂਡ ਅਤੇ ਕੈਨੇਡਾ ਵਿੱਚ ਹੱਦ ਤੋਂ ਜ਼ਿਆਦਾ ਆਦਮੀ ਆਪਣੇ ਸਟੂਡੈਂਟ ਪਹੁੰਚ ਗਏ ਸੀ। ਅਸੀਂ ਇਹ ਨਹੀਂ ਕਹਿੰਦੇ ਵੀ ਕਿਉਂ ਪਹੁੰਚੇ ਵੀ, ਲੇਕਿਨ ਕਿਸੇ ਵੀ ਘਰ ਦੇ ਵਿੱਚ ਮੰਨ ਲਓ ਦੋ ਪ੍ਰਾਹੁਣੇ ਜਗ੍ਹਾ ਹੋਵੇ ਤੇ ਦਸ ਪ੍ਰਾਹੁਣੇ ਆ ਜਾਂਦੇ, ਸੰਭਾਲਣੇ ਮੁਸ਼ਕਿਲ ਹੋ ਜਾਂਦੀ ਨਾ। ਇਹੋ ਚੱਕਰ ਹੈਗਾ ਉਸ ਮੁਲਕ ਵਿੱਚ। ਹੁਣ ਉਹਨਾਂ ਨੂੰ ਚਾਹੀਦਾ ਹੁੰਦਾ ਬੰਦਾ ਮੰਨ ਲਓ ਇੱਕ ਸਾਲ ਦਾ ਦੋ ਲੱਖ ਤੇ ਬੰਦਾ ਉੱਥੇ ਪਹੁੰਚ ਗਿਆ ਅੱਠ ਲੱਖ, ਤੇ ਕਿਵੇਂ ਸੰਭਾਲਣਾ ਹੈਗਾ? ਫਿਰ ਰਿਹਾਇਸ਼ ਵੀ ਉੱਥੇ ਮਾੜੀ ਹੈ। ਫਿਰ ਜਿਹੜੇ ਉੱਥੇ ਦੇ ਗੋਰੇ ਵੇ, ਯਾਨੀ ਕਿ ਲੋਕਲ ਬੰਦੇ, ਉਹ ਕਲਪਦੇ, ਯਾਰ ਇਹ ਸਾਡੀਆਂ ਜੋਬਾਂ ਨਾ ਲੈ ਲਈਆਂ। ਇਸ ਕਰਕੇ ਮੁਲਕ ਸਖਤੀ ਕਰਦੇ ਵੇ। ਉਸ ਤੋਂ ਬਾਅਦ ਹੁੰਦਾ ਇਲੈਕਸ਼ਨ ਦਿਨਾਂ 'ਚ ਆਮ ਸਖਤੀ ਹੋ ਜਾਂਦੀ ਹੈ। ਜਿੰਨਾ ਮੁਲਕਾਂ 'ਚ ਇਲੈਕਸ਼ਨ ਹੁੰਦੀ ਨਾ, ਉਹ ਪਾਰਟੀਆਂ ਨੇ ਜ਼ੋਰ ਲਾਉਣਾ ਹੁੰਦਾ ਵੀ ਕਿਸੇ ਨਾ ਕਿਸੇ ਤਰੀਕੇ ਵੋਟਰ ਨੂੰ ਆਪਣੇ ਵੱਲ ਖਿੱਚਣਾ ਹੈਗਾ। ਇਸ ਕਰਕੇ ਸਖਤੀ ਹੁੰਦੀ ਹੈ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ, ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ।